ਹਾਂਜੀ, welcome back to the channel guys. ਅੱਜ ਆਪਾਂ ਚੱਲੇ ਆਂ Raja sahib ji ਦੇ ਮੇਲੇ ਤੇ। ਤੇ ਅੱਜ ਹੈਗਾ ਮੇਲੇ ਦਾ ਤੀਸਰਾ ਦਿਨ ਤੇ ਅਖੀਰਲਾ ਦਿਨ। 3 ਦਿਨ ਮੇਲਾ ਚੱਲਦਾ ਆ। 31, 1, 2 ਦਾ ਸੀਗਾ ਤੇ ਅੱਜ ਹੈਗੀ 2 ਤਰੀਕ। ਤੇ ਮਨੀਸ਼ ਭਾਈ ਨਾਲ ਆਪਾਂ ਚੱਲੇ ਆਂ। ਭਾਈ ਨੇ ਗੱਡੀ ਲਾਈ ਆ ਆਪਣੀ ਸੇਵਾ ਤੇ, ਤੇ ਭਾਈ ਦੇ ਨਾਲ ਹੀ ਆਪਾਂ ਗੱਡੀ ਦੇ ਵਿੱਚ ਚੱਲਦੇ ਆਂ ਤੇ ਤੁਹਾਨੂੰ ਦਿਖਾਉਂਦੇ ਆਂ ਅੱਗੇ ਜਾ ਕੇ। ਚਲੋ ਮਿਲਦੇ ਆਂ ਜੀ। ਆ ਹੈਗੀ ਆਪਣੀ ਗੱਡੀ, ਇਹ ਸੇਵਾ ਤੇ ਲੱਗੀ ਆ। 668ਵਾਂ ਨੰਬਰ ਆ। ਸੋ ਖਾਨਾ ਧੰਨ ਧੰਨ ਹਜੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਫਰੀ ਸੇਵਾ। ਆਪਾਂ ਤਾਂ ਆ ਗਏ ਆ ਘਰੋਂ ਤਿਆਰ ਹੋ ਕੇ, ਹੁਣ ਮਨੀਸ਼ ਭਾਈ ਨੂੰ ਉਡੀਕਦੇ ਆ ਤੇ ਚੱਲਦੇ ਆ ਰਾਜਾ ਸਾਹਿਬ ਵੱਲ ਨੂੰ ਤੇ ਤੁਹਾਨੂੰ ਰਸਤੇ 'ਚ ਮਿਲਦੇ ਆ। ਹਾਂਜੀ, ਆਪਾਂ ਰਾਮਾ ਮੰਡੀ ਪਹੁੰਚ ਗਏ ਸੀ ਤੇ ਇੱਥੇ ਆਪਾਂ ਨੂੰ ਭਾਈ ਨਾਲ ਆਪਣੇ ਜਾਣਾ ਸੀ ਗੱਡੀ 'ਚ, ਇਨੋਵਾ ਵਾਲੇ, ਇਹਨਾਂ ਨੇ ਵੀ ਗੱਡੀ ਲਾਈ ਆ। ਚਾਹ ਪੀ ਲਈਏ ਰਾਮਾ ਮੰਡੀ ਤੋਂ। ਲਓ ਜੀ, ਆਪਾਂ ਨਿਕਲ ਚੁੱਕੇ ਆ ਤੇ ਰਾਮਾ ਮੰਡੀ ਤੋਂ, ਨਾਲ ਹੀ ਆਪਣੇ ਆ ਇਨੋਵਾ ਵੀ ਆ। ਪਹਿਲਾਂ ਆਪਾਂ ਨਾ ਲੰਗਰ ਲਈ ਥੋੜਾ ਜਿਹਾ ਸਮਾਨ ਚੱਕਣਾ ਜਲੰਧਰੋਂ, ਪਾਣੀ ਦੀਆਂ ਪੇਟੀਆਂ ਚੱਕਣੀਆਂ, ਉਸ ਤੋਂ ਬਾਅਦ ਫਿਰ ਚੱਲਦੇ ਆ ਰਾਜਾ ਸਾਹਿਬ ਵੱਲ ਨੂੰ ਤੇ ਤੁਹਾਨੂੰ ਜਾ ਕੇ ਦਰਸ਼ਨ ਕਰਾਉਂਦੇ ਆ ਸੰਗਤਾਂ ਦੇ ਵੀ ਤੇ ਮੱਥਾ ਵੀ ਟੇਕਦੇ ਆ। ਚਲੋ ਮਿਲਦੇ ਆ ਅੱਗੇ ਜਾ ਕੇ।
ਅੱਗੇ ਤੋਂ ਅੱਗੇ ਗਾਂਹ ਹੋਊਗਾ ਕੰਮ।
ਮਾਰ ਲਿਆ ਗੱਡੀ ਤੇ ਪਾਣੀ, ਥੋੜੀ ਜਿਹੀ ਗੰਦੀ ਸੀਗੀ, ਤਾਂ ਕਰਕੇ ਆਪਾਂ ਕਿਹਾ ਸਾਫ਼ ਕਰਕੇ ਧੋ ਕੇ ਸੇਵਾ ਤੇ ਲਾਉਂਦੇ ਹਾਂ। ਅੱਜ ਐਂਡਲਾ ਦਿਨ ਆ ਤੇ ਡਿੱਗੀ ਕਰ ਲਈ ਆਪਾਂ ਜੀਰਿਆਂ ਨਾਲ ਫੁੱਲ। ਇਹ ਲੰਗਰ ਲਾਣਾ ਉੱਥੇ ਜਾ ਕੇ ਆਪਣੇ ਡਰਾਈਵਰ ਭਰਾਵਾਂ ਨੇ। ਚਲੋ ਮਿਲਦੇ ਹਾਂ ਅੱਗੇ ਜਾ ਕੇ। ਹੁਣ ਆਪਾਂ ਚੱਲਦੇ ਹਾਂ ਰਾਜਾ ਸਾਹਿਬ ਵੱਲ ਨੂੰ ਤੇ ਗੱਡੀਆਂ ਸਾਰੀਆਂ ਧੋ ਕੇ ਐਨ ਪੂਰੀਆਂ ਲਿਸ਼ਕਾ ਕੇ ਤੇ ਚੱਲਦੇ ਹਾਂ। ਇੱਕ ਗੱਡੀ ਆਹ ਜਾਣੀ ਆ, ਇੱਕ ਆਹ ਵਾਲੀ ਜਾਣੀ ਆ ਤੇ ਇੱਕ ਗੱਡੀ ਉਹ ਵਾਲੀ ਜਾਣੀ ਆ ਤੇ ਇੱਕ ਉਹ ਵਾਲੀ ਗੱਡੀ ਜਾਣੀ ਆ ਤੇ ਇੱਕ ਅੰਦਰ ਲੱਗੀਆਂ ਦੋ ਉਹ ਜਾਣੀ, ਆਹ ਵਾਲੀ ਕ੍ਰਿਸਟਾ ਵੀ ਜਾਣੀ ਆ।
ਲੋ ਜੀ, ਸਾਰੀਆਂ ਗੱਡੀਆਂ ਸੇਵਾ ਤੇ ਜਾਣੀਆਂ ਰਾਜਾ ਸਾਹਿਬ। ਤੇ ਇਹ ਰਾਜਾ ਸਾਹਿਬ ਇੰਨੀ ਗੱਡੀਆਂ ਵਾਲੇ ਆਪਣੇ ਡਰਾਈਵਰ ਵੀਰਾਂ ਦੀ ਸ਼ਰਧਾ ਹੋਣ ਦਾ ਕਾਰਨ ਇਹ ਆ ਕਿ ਮਤਲਬ ਕਿ ਮੰਨਿਆ ਜਾਂਦਾ ਕਿ ਜਿਹੜਾ ਬੰਦਾ 3 ਦਿਨ ਆਪਣੀ ਗੱਡੀ ਸੇਵਾ ਤੇ ਲਾ ਦਿੰਦਾ ਨਾ, ਪੂਰਾ ਸਾਲ ਉਹਦੀ ਗੱਡੀ ਨਹੀਂ ਖੜਦੀ। ਮਤਲਬ ਕਿ ਰਾਜਾ ਸਾਹਿਬ ਜੀ ਉਹਨੂੰ ਇੰਨੀ ਤਰੱਕੀ ਬਖਸ਼ਦੇ ਆ ਕਿ ਮਤਲਬ ਕਿ ਕੰਮ ਉਹਦਾ ਓਕੇ ਰਿਪੋਰਟ ਰਹਿੰਦਾ ਪੂਰਾ ਸਾਲ। ਤੇ ਇਸੇ ਕਰਕੇ ਆਪਣੇ ਭਰਾਵਾਂ ਦੀ ਇੰਨੀ ਸ਼ਰਧਾ ਡਰਾਈਵਰ ਵੀਰਾਂ ਦੀ।
ਸਮਾਨ ਰੱਖਿਆ, ਟਿੱਕੀ ਰੱਖਿਆ ਪਿਆ, ਬੋਤਲਾਂ ਰੱਖੀਆਂ ਪਈਆਂ। ਇੱਕ ਹੋਲਡ ਕਰ ਮਾੜਾ ਜਿਹਾ।
ਲਓ ਜੀ, ਅੱਗੇ ਬੋਨਟ ਤੇ ਪੋਸਟਰ ਲੱਗਾ ਰਾਜੇ ਜੀ ਦੇ ਫ੍ਰੀ ਕਾਰ ਸੇਵਾ ਦਾ, ਤੇ ਦੇਖਿਓ ਫ੍ਰੀ ਐਂਟਰੀ ਹੋਣੀ ਟੋਲ ਤੇ ਵੀ।
ਇੱਧਰ ਪਾ ਦਈਏ।
ਕੇਸਰ ਵਾਲਾ ਦੁੱਧ, ਲੰਗਰ ਲੱਗਾ। ਲਓ ਜੀ, ਕੋਈ ਫਾਸਟੈਗ ਨਹੀਂ ਲੱਗਾ।
ਬਹੁਤ ਦੇਰ ਹੋ ਗਈ ਮੇਰੇ ਮਾਸੀ ਦਾ ਘਰੇ।
ਸਾਰੀਆਂ ਗੱਡੀਆਂ ਸੇਵਾ ਵਾਲੀਆਂ ਹੀ।
ਵਿਆਹ ਤੇ ਆਏ ਹਾਂ, ਜਦ ਦੇ ਮੁੜ ਕੇ ਨਿਕਲੇ ਸੀ।
ਹਾਂ,
ਜ਼ਮੀਨ ਚ। ਇਹ ਕੁਛ ਸਾਲ ਬਾਅਦ ਤੇ ਆਪੇ ਖਰਾਬ ਹੋ ਜਾਂਦਾ।
ਮੀਂਹ ਪੈ ਗਿਆ।
ਲੰਗਰ ਬਹੁਤ ਲੱਗਿਆ ਜੀ। ਮੀਂਹ ਲੱਗ ਗਿਆ ਜੀ। ਸੰਗਤ ਬਹੁਤ ਪਹੁੰਚੀ ਹੈ। ਹਾਂਜੀ, ਹੁਣ ਆਪਾਂ ਚੱਲਦੇ ਹਾਂ ਮੱਥਾ ਟੇਕਣ। ਗੱਡੀਆਂ ਆਪਾਂ ਲਾਤੀਆਂ ਸਾਈਡ ਤੇ, ਬਾਅਦ ਚ ਕਰਦੇ ਹਾਂ ਗੱਡੀਆਂ ਦੀ ਸੇਵਾ ਵੀ। ਪਹਿਲਾਂ ਆਪਾਂ ਮੱਥਾ ਟੇਕ ਆਈਏ ਤੇ ਤੁਹਾਨੂੰ ਵੀ ਦਰਸ਼ਨ ਕਰਾ ਦਈਏ। ਚੱਲਦੇ ਹਾਂ ਹੁਣ ਆਪਾਂ ਅੰਦਰ।
50 ਰੁਪਏ ਕਾਪੀ ਡੀਜ਼ਲ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ।
ਦਾਸ ਜੀ ਨੂੰ ਸਾਧੂ ਸੰਤਾਂ ਦਾ ਦਾਸ ਉਹ ਵਿਦਾ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਦੇ। ਬੇਨਤੀ ਕੀ ਕਰਦੇ ਆ? ਕਹਿੰਦੇ ਮਹਾਂਪੁਰਖੋ ਤੁਸੀਂ ਆਏ, ਮਨ ਵਿੱਚ ਹੈ ਸਾਰੀ ਸੰਗਤ ਦੀ ਇਹ ਭਾਵਨਾ ਹੈ ਕਿ ਬਾਬਾ ਮੰਗਲਦਾਸ ਜੀ ਨੂੰ ਬੇਨਤੀ ਕਰਕੇ ਛੋਟੀ ਉਮਰ ਦੇ ਸਾਧੂ ਦਾਨ ਦਰਸ਼ਨਾ ਦੇਣ ਵਾਲੇ ਚੱਲ ਚੱਲ ਕੇ ਪੂਰੇ ਇਲਾਕੇ ਵਿੱਚੋਂ।
ਹਾਂਜੀ, ਕੁਛ ਕਹਿੰਦੇ ਸੀ?
ਲੋਕੀ ਖੜਨਗੇ, ਗਵਾਂਢੀ ਸੜਨਗੇ। 150 ਦੀਆਂ ਦੋ, ਇੱਕ ਲਾਓ ਇੱਕ ਪਾਓ। ਧਿਆਨ ਕਿੱਧਰ ਭਾਈ ਇੱਧਰ? ਗਰਮੀ ਬੜੀ ਪੈਣੀ, ਤੈਨੂੰ ਕਾਟਨ ਦੀ ਲੋੜ ਪੈਣੀ। 150 ਦੀਆਂ ਦੋ। ਹੈਲੋ, ਆ ਜਾਓ ਤਾਜ਼ੀਆਂ ਹੀ। ਬਾਬਾ 100 ਰੁਪਏ, ਜਿਹੜੀਆਂ ਨਹੀਂ ਵੀ ਪੈਂਦੀਆਂ ਉਹ ਵੀ 100 ਰੁਪਏ ਦੀਆਂ, ਜਿਹੜੀਆਂ ਪੈਂਦੀਆਂ ਉਹ ਵੀ 100 ਰੁਪਏ ਦੀਆਂ, ਜਿਹੜੀਆਂ ਨਹੀਂ ਵੀ ਪੈਂਦੀਆਂ ਉਹ ਵੀ 100 ਰੁਪਏ ਦੀਆਂ। ਜਰਾਬ ਵਾਲਾ ਜੋੜਾ।
ਆਪਾਂ ਮੱਥਾ ਟੇਕ ਕੇ ਆ ਗਏ ਆ ਤੇ ਹੁਣ ਆਪਾਂ ਫੇਰ ਚੱਲੇ ਆ ਸਵਾਰੀਆਂ ਦੀ ਸੇਵਾ ਕਰਨ, ਗੱਡੀਆਂ ਲੈ ਕੇ ਦੋਨੇ ਆਪਣੀਆਂ, ਇੱਕ ਇਨੋਵਾ ਭਾਜੀ ਵਾਲੇ, ਮਨੀਸ਼ ਭਾਈ ਸਵਿਫਟ ਵਾਲੇ। ਦੇਖੋ ਸੰਗਤ।
ਆਪਣੇ ਵੀ ਸਾਥ ਛੱਡ ਗਏ ਦਾਤਿਆ।
ਹੁਣ ਹੋ ਗਈ ਸ਼ਾਮ, ਟਾਈਮ ਹੋ ਗਿਆ 6।
ਉਹ ਸੜਕ ਪਾਰ ਕਰਕੇ ਉੱਥੋਂ ਗੱਡੀਆਂ ਲੱਗੀਆਂ ਆ।
ਬਈ 7 ਵੱਜ ਗਏ ਆ ਸ਼ਾਮ ਦੇ, ਰਾਤ ਦੇ ਵੀ ਕਹਿ ਸਕਦੇ ਆ, ਸ਼ਾਮ ਦੇ ਵੀ ਕਹਿ ਸਕਦੇ ਹਾਂ। ਤੇ ਆਪਾਂ ਹੁਣ ਆ ਗਏ ਇਨੋਵਾ 'ਚ, ਹੁਣ ਇਹ ਫੁੱਲ ਕਰਾ ਕੇ ਬੰਗਿਆਂ ਛੱਡਣੀਆਂ ਸਵਾਰੀਆਂ।
ਪਿਛਲਾ ਚੈੱਕ ਕਰ ਲਓ ਵਿਊ ਦਾ, ਆ ਲੈ ਫੜ ਜਗਾਤੀ ਲੈ।
ਲਓ ਬਈ, ਇਨੋਵਾ ਹੁਣ ਫੁੱਲ ਕਰਕੇ ਫਿਰ ਚੱਲਦੇ ਆ ਬੰਗਿਆਂ ਨੂੰ।
ਜਲੰਧਰ ਬਾਈ ਇੱਧਰ। ਹਾਂਜੀ ਬਾਈ।
ਹਾਂਜੀ, ਆਪਾਂ ਰਾਜਾ ਸਾਹਿਬ ਤੋਂ ਵਾਪਸੀ ਕਰਤੀ ਸੀ ਘੰਟਾ ਕੁ ਪਹਿਲਾਂ, ਤੇ ਆਪਾਂ ਆਉਂਦੇ ਹੋਏ ਮਤਲਬ ਕਿ ਸੰਗਤ ਬਿਠਾ ਲਈ ਸੀਗੀ ਰਾਮਾ ਮੰਡੀ ਦੀ ਤੇ ਥੋੜੇ ਜਿਹੇ ਫਗਵਾੜੇ ਦੇ ਸੀਗੇ। ਤੇ ਹੁਣ ਆਪਾਂ ਮਹਿਕ ਵਾਲੇ ਰੋਡ ਤੇ ਪਹੁੰਚ ਗਏ ਆ ਤੇ ਬਸ ਘਰ ਨੂੰ ਚੱਲੇ ਆ। ਤੇ ਹੋਪ ਕਰਦੇ ਆ ਤੁਹਾਨੂੰ ਸਾਡਾ ਵਲੌਗ ਇਹ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਮਿਲਦੇ ਆ ਤੁਹਾਨੂੰ ਅਗਲੇ ਨੈਕਸਟ ਵਲੌਗ 'ਚ।